ਏ ਜੀ ਬੇਸਿਕਲੀ ਜਿਹੜੀ ਪੰਜਾਬ ਵਿਜੀਲੈਂਸ ਬਿਊਰੋ ਦੀ ਕਰਪਸ਼ਨ ਦੇਗੇਂਸਟ ਡਰਾਈਵ ਚੱਲ ਰਹੀ ਹੈ ਅੰਦਰ ਦਾ ਗਾਈਡੈਂਸ ਆਫ ચીਫ ਡਾਇਰੈਕਟਰ ਵਿਜੀਲੈਂਸ ਸ੍ਰੀ ਵਿਰੇਂਦਰ ਕੁਮਾਰ ਜੀ ਤੇ ਪਟਿਆਲਾ ਸਾਡੇ ਵਿਜੀਲੈਂਸ ਰੇਂਜ ਦੇ ਐਸਐਸਪੀ ਸ੍ਰੀ ਜਗਤਪ੍ਰੀਤ ਸਿੰਘ ਜੀ ਉਹਨਾਂ ਦੀ ਐਵਲ ਗਾਈਡੈਂਸ ਜਿਹੜੀ ਡਰਾਈਵ ਸਾਡੀ ਚੱਲ ਰਹੀ ਹੈ ਤਾਂ ਉਹਦੇ ਤਹਿਤ ਅਸੀਂ ਜਿਹੜਾ ਤਹਿਸੀਲਦਾਰ ਤਪਾ ਹੈਗੇ ਹੈ ਸੁਖਚਰਨ ਸਿੰਘ ਉਹਨਾਂ ਨੂੰ ਜੀ ਅੱਜ ਅਸੀਂ ਰੈਡ ਹੰਡਰਡ ਅਰੈਸਟ ਕੀਤਾ ਬਾਇਲ ਐਕਸੈਪਟਿੰਗ ਦਾ ਬ੍ਰਾਈਸ ਆਫ 20000 20000 ਰੁਪਏ ਦੀ ਰਸੀਦ ਬਤਲਦੇ ਹੋਏ ਕਿ ਉਹਨਾਂ ਨੂੰ ਰੰਗੇwidehat ਗ੍ਰਿਫਤਾਰ ਕੀਤਾ ਜੀ ਇਹ ਸਾਡੇ ਮਦਈ ਸੀਗੇ ਜੀ ਅ ਅਮਰੀਕ ਸਿੰਘ ਜੀ ਤੇ ਉਹਨਾਂ ਦੀ ਦੋਸਤ ਦੀ ਜਿਹੜੀ ਦੀ ਦੋ ਕਨਾਲ ਚਾਰ ਮਰਲੇ ਦੀ ਰਜਿਸਟਰੀ ਸੀਗੀ ਉਹ ਆਪਣੀ ਵਾਈਫ ਤੇ ਨਾ ਕਰਾ ਰਹੇ ਸੀਗੇ ਤੇ ਨਾਰਮਲ ਰਜਿਸਟਰੀ ਸੀ ਜੀ ਕੋਈ ਮਤਲਬ ਖਾਮੀ ਨਹੀਂ ਸੀ ਉਹਦੇ ਚ ਤੇ ਉਹ ਰਜਿਸਟਰੀ ਕਰਨ ਦੇ ਜਿਹੜੇ 20000 ਰੁਪਏ ਉਹਨਾਂ ਦੀ ਡਿਮਾਂਡ ਸੀਗੀ ਤੇ ਇਹਨਾਂ ਤੋਂ ਡਿਮਾਂਡ ਕਰੀ ਅਮਰੀਕ ਸਿੰਘ ਤੋਂ ਜਿਹੜੇ ਮਦਈ ਹੈ ਆਪਣੇ ਮਰਦ ਐਫ ਆਈ ਆਰ ਦੇ ਮੁਕਦਮੇ ਦੇ ਤੇ ਉਹਨਾਂ ਨੇ ਹਰਪ੍ਰਜਨ ਸਿੰਘ ਨੂੰ ਆਪਣੇ ਦੋਸਤ ਨੂੰ ਦੱਸਿਆ ਉਹ ਕਹਿੰਦੇ ਵੀ ਆਪਾਂ ਫਿਰ ਬਿਜਿਲੈਂਸ ਕੋਲੇ ਚਲਦੇ ਆਂ ਤੇ ਉਹਨਾਂ ਨੇ ਸਾਡੇ ਕੋਲੇ ਆ ਕੇ ਜੀ ਇਸ ਦੀ ਕੰਪਲੇਂਟ ਕੀਤੀ ਕਿ ਸਾਡੇ ਤੋਂ 20000 ਜਿਹੜਾ ਉਹਦੀ ਡਿਮਾਂਡ ਕੀਤੀ ਜਾ ਰਹੀ ਹੈ ਇਲੀਗਲ ਵਰਾਇਪ ਦੀ ਜਿਹੜੀ ਤੇ ਉਸੇ ਦੇ ਐਕਸ਼ਨ ਲੈਂਦੇ ਹੋਏ ਜੀ ਅਸੀਂ ਅੱਜ ਜਿਹੜਾ ਹੈਗਾ ਅ ਤਹਿਸੀਲਦਾਰ ਤਪਾਨੂ ਸੁਖਚਰਨ ਸਿੰਘ ਨੂੰ ਜੀ ਅਰੈਸਟ ਕੀਤਾ ਹੈ ਰੈਡ ਹੈਂਡਰ ਉਹਦੇ ਨਾਲ ਹੋਰ ਵੀ ਕੋਈ ਗ੍ਰਿਫਤਾਰ ਕੀਤਾ ਨਹੀਂ ਜੀ ਅਸੀਂ ਤਾਂ ਇਕੱਲੇ ਜਿਹੜੇ ਤਹਿਸੀਲਦਾਰ ਹੈ ਉਹਨਾਂ ਨੂੰ ਹੀ ਜਿਹੜਾ ਤਪਾਨੂ ਨੂੰ ਅਰੈਸਟ ਕੀਤਾ ਇਹ ਅਮਰੀਕ ਸਿੰਘ ਹੈ ਕਿੱਥੋਂ ਦਾ ਜੀ ਜਿਹੜਾ ਮਦਈ ਹੈ ਅਮਰੀਕ ਸਿੰਘ ਦੀ ਪਿੰਡ ਵੀਲੇ ਇਹ ਸ ਐਤ ਪਹਿਲਾਂ ਕੀਤੀ ਸੀ ਕਿ ਅੱਜ ਹੀ ਕੀਤੀ ਸੀ ਨਹੀਂ ਸਾਡੇ ਕੋਲੇ ਜੀ ਬਸ ਉਹ ਗਏ ਸੀਗੇ ਪਹਿਲਾਂ ਇੱਕ ਦੋ ਦਿਨ ਪਹਿਲਾਂ ਕੋਲੇ ਗਏ ਸੀਗੇ ਤੇ ਉਹ ਬੀਸਿਕਲੀ ਡਿਮਾਂਡ ਕਰ ਰਹੇ ਸੀਗੇ ਤਾਂ ਅੱਜ ਉਹਨਾਂ ਦੀ ਰਜਿਸਟਰੀ ਦਾ ਜਿਹੜਾ ਟਰਨ ਆਈ ਸੀਗੀ ਤੇ ਉਹ ਨਹੀਂ ਸਰ ਜਿਵੇਂ ਹੁਣ ਅੱਜ ਪੜ੍ਹੇਗੇ ਨੇ ਸਰ ਇਹਨਾਂ ਦੇ ਨਾਲ ਕੋਈ ਹੋਰ ਵੀ ਸਰ ਸੰਬੰਧ ਰੱਖਦੇ ਨੇ ਕੀ ਜਿਹਨਾਂ ਦਾ ਕੋਈ ਹੋਰ ਯੋਗਦਾਨ ਹੋਵੇ ਕੀ ਲੈਂਦੇ ਨੇ ਦੇਖੋ ਬ੍ਰਦਰ ਇਹ ਹੁਣ ਅੰਡਰ ਇਨਵੈਸਟੀਗੇਸ਼ਨ ਹੁੰਦੀਆਂ ਚੀਜ਼ਾਂ ਇਹ ਨਾਲ ਦੀ ਨਾਲ ਨਹੀਂ ਹੁੰਦੀਆਂ ਆਪਾਂ ਨੂੰ ਪਹਿਲੇ ਦੇਖੋ ਫਸਟ ਐਂਡ ਨਹੀਂ ਆਪਣੇ ਪਤਾ ਲੱਗਦੀਆਂ ਆਪਾਂ ਨੂੰ ਐਫ ਆਰ ਰਜਿਸਟਰ ਹੋ ਗਈ ਹੈ ਆਪਾਂ ਜਦੋਂ ਤਫਤੀਸ਼ ਕਰਾਂਗੇ ਤਾਂ ਉਹਦੇ ਚ ਆਪਾਂ ਹਨਾ ਉਹਨਾਂ ਦੀ ਕਸਟਡੀ ਵੀ ਲਵਾ ਕੇ ਮੰਨ ਜੋ ਕੋਈ ਜਿਹੜੀ ਅਦਾਲਤ ਹੈ ਉਹਨਾਂ ਤੋਂ ਪੁਲਿਸ ਕਸਟਡੀ ਤੇ ਪੁੱਛਗਿਛ ਵੀ ਕਰਾਂਗੇ ਤੇ ਫਰਦਰ ਜੋ ਵੀ ਫਿਰ ਲਿੰਕ ਸਾਹਮਣੂ ਹੋਵੇ ਜੇ ਹੋਰ ਕੋਈ ਬੰਦਾ ਹੁੰਦਾ ਤਾਂ ਆਪਾਂ ਉਹਨਾਂ ਨੂੰ ਵੀ ਨਾਮਿਨੇਟ ਕਰਾਂਗੇ ਇਹ ਇਹ ਪ੍ਰਧਾਨ ਪੰਜਾਬ ਦੇ ਸੈਕਸ਼ਨ ਲਈ ਹੈ ਮੈਂ ਇਹਦੇ ਬਾਰੇ ਨਹੀਂ ਸਾਨੂੰ ਨੌਲੇਜ ਵੀ ਪ੍ਰਧਾਨ ਨੇ ਜਾਂ ਨਹੀਂ ਹੈ ਸੈਕਸ਼ਨ 7 PC 1 ਦਾ ਪ੍ਰੋਵੈਂਸ਼ਲ ਆਫ ਕ੍ਰਾਪਸ਼ਨ ਐਕਟ ਸਰ ਆਪਰੇਟਰ ਵੀ ਇਹਨਾਂ ਨਾਲ ਕੋਈ ਨਹੀਂ ਜੀ ਕੋਈ ਨਹੀਂ ਇਹਨੇ ਇਕੱਲੇ ਹੀ ਆ ਜੀ ਗ੍ਰਾਫਾਇਰ ਦੇ ਵਿੱਚ ਇਹੀ ਹੈ ਜੀ ਤੁਹਾਨੂੰ ਪਹਿਲਾਂ ਸਰ ਜਿਲ੍ਹੇ ਦੇ ਹੋਰ ਵੀ ਤਹਿਸੀਲਦਾਰ ਆਏ ਸੀ ਜਿਨ੍ਹਾਂ ਨਾਲ ਉਹ ਅੰਦਰ ਤੁਹਾਨੂੰ ਬੰਦ ਕਮਰਾ ਮੀਟਿੰਗ ਮਿਲ ਕੇ ਗਏ ਆ ਉਹਨਾਂ ਨੂੰ ਤੁਸੀਂ ਬੁਲਾਇਆ ਸੀ ਇਸ ਜਾਂਚ ਦੇ ਵਿੱਚ ਜਾਂ ਉਹ ਇੱਥੇ ਤਹਿਸੀਲਦਾਰ ਦੇ ਹੱਕ ਚਾਹੀ ਸੀ ਨੀਵਰਲ ਦੇਖੋ ਉਹ ਕਿਸੇ ਹੱਕ ਚ ਨਹੀਂ ਆਏ ਤੇ ਨਾ ਹੀ ਆਪਾਂ ਉਹਨਾਂ ਨੂੰ ਬੁਲਾਇਆ ਸੀਗਾ ਉਹ ਜਸਟ ਸਾਡੇ ਕੋਲੇ ਆਏ ਸੀਗੇ ਕਿ ਉਹ ਥੋੜਾ ਜਿਹਾ ਇੱਕ ਉਹ ਹੋ ਜਾਂਦਾ ਮਾਹੌਲ ਹੈ ਜਾਂ ਹੋ ਜਾਂਦਾ ਕਿ ਮਤਲਬ ਪਤਾ ਨਹੀਂ ਕੀ ਹੋ ਗਿਆ ਕਿ ਮਿਸ ਇਨਫਾਰਮੇਸ਼ਨ ਨਾ ਐਵੇਂ ਅਨੈਸੈਸਰੀ ਕਰ ਲੇ ਤਾਂ ਅਸੀਂ ਉਹਦੇ ਲਈ ਸੀਗਾ ਉਹਨਾਂ ਨੂੰ ਅਸੀਂ ਦੱਸਿਆ ਸੀ ਕਿ ਪ੍ਰੈਸ ਨੂੰ ਅਸੀਂ ਬਿਆਨ ਦੇਵਾਂਗੇ ਜੋ ਵੀ ਸਹੀ ਇਨਫਾਰਮੇਸ਼ਨ ਹੈ ਸਾਰੇ ਲੋਕਾਂ ਤੱਕ ਪਹੁੰਚੇ ਸਰ ਇਹਨੂੰ ਕਦਾਮ ਯਾਰੀ ਸੀ ਜਿਸਟਿਸ ਲੀਕ ਕੇ ਇਸ ਕਾਮ ਨੂੰ ਨਹੀਂ ਉਹ ਦੇਸ਼ਵਤ ਮੰਗ ਕੇ ਨਹੀਂ ਜੀ ਐ ਸੱਚ ਕੋਈ ਖਾਮੀ ਨਹੀਂ ਸੀ ਰਜਿਸਟਰੀ ਦੇ ਵਿੱਚ ਫਿਰ ਤਾਂ ਦੇਖੋ ਗੱਲ ਹੀ ਗਲਤ ਹੋ ਜਾਂਦੀ ਹੈ ਨਾ ਜੇ ਗਲਤ ਰਜਿਸਟਰੀ ਕਰਾ ਲਿਆ ਸਹੀ ਕਿ ਉਹਨਾਂ ਦਾ ਕੰ ਨੀ ਮੈਨੂੰ ਜੀ ਇਸ ਚੀਜ਼ ਦੀ ਇਨਫੋਰਮੇਸ਼ਨ ਨਹੀਂ ਹੈਗੀ ਦੇਖੋ ਹਨਾ ਕਿ ਉਹ ਪ੍ਰਧਾਨ ਹੈਗੇ ਆ ਜਾਂ ਨਹੀਂ ਹੈਗੇ ਐਸੋਸੀਏਸ਼ਨ ਦੇ ਤੇ